ਆਓ ਅੱਜ ਇੱਕ ਹੋਰ ਵਿਸ਼ਾ ਆਪਾਂ ਸਾਂਝਾ ਕਰੀਏ। ਇਹ ਹੈ ਕੂਕਿਆਂ ਦੀ ਵਿੱਥਿਆ। ਇਹ ਹੈ ਡਾਕਟਰ ਗੰਡਾ ਸਿੰਘ ਵੱਲੋਂ ਲਿਖੀ ਗਈ ਕੂਕਿਆਂ ਦੀ ਵਿੱਥਿਆ ਕਿਤਾਬ। ਉਸ 'ਤੇ ਆਧਾਰਿਤ ਮੈਂ ਕੁਝ ਚੋਣਵਾਂ ਹਿੱਸਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹਾਂ। ਕੁਝ ਇੱਕ ਟਿੱਪਣੀਆਂ ਮੈਂ ਆਪਣੇ ਵੱਲੋਂ ਵੀ ਕੀਤੀਆਂ ਨੇ, ਕਿਉਂਕਿ ਹਾਲਾਤ ਦੇ ਮੁਤਾਬਕ ਬਹੁਤ ਕੁਝ ਬਦਲਦਾ ਜਾ ਰਿਹਾ ਹੈ ਅਤੇ ਹੋਰ ਵੀ ਬਦਲਣ ਦੀ ਸੰਭਾਵਨਾ ਨਿਤ ਦਿਨ ਹੁੰਦੀ ਰਹਿੰਦੀ ਹੈ। ਤੁਸੀਂ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਆਪ ਹੀ ਨਿਗਾਹ ਮਾਰ ਕੇ ਵੇਖ ਲਓ ਕਿ ਤੁਸੀਂ ਨਵੀਨਤਾ ਨੂੰ ਆਪਣੀ ਜ਼ਿੰਦਗੀ 'ਚ ਅਪਣਾ ਰਹੇ ਹੋ ਕਿ ਨਹੀਂ ਅਪਣਾ ਰਹੇ। ਜਿਹੜਾ ਵੀ ਵਿਅਕਤੀ ਨਵੀਨਤਾ ਨੂੰ ਨਹੀਂ ਅਪਣਾਉਂਦਾ, ਉਹ ਸਮੇਂ ਨਾਲੋਂ, ਜ਼ਮਾਨੇ ਨਾਲੋਂ ਪਛੜ ਜਾਂਦਾ ਹੈ ਅਤੇ ਉਹਨੂੰ ਨਾ ਸਮਝ ਹੀ ਗਿਣਿਆ ਜਾਂਦਾ ਹੈ ਅਤੇ ਉਹ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚੋਂ ਲਗਭਗ ਫੇਲ ਹੋ ਜਾਂਦਾ ਹੈ। ਅਤੇ ਇੱਕ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਨਾਲ ਮੈਂ ਕੋਈ ਸਿੱਖਿਆ ਦੇਣੀ ਚਾਹੁੰਦਾ ਆਪਣੇ ਨੌਜਵਾਨਾਂ ਨੂੰ, ਸਿੱਖ ਸਮਾਜ ਨੂੰ, ਕਿ ਉਹ ਜੇ ਇਹਨਾਂ ਚੀਜ਼ਾਂ ਨੂੰ, ਕਿਤਾਬਾਂ ਨੂੰ ਪੜ੍ਹ ਲੈਣ ਅਤੇ ਕੁਝ ਸਿੱਖ ਲੈਣ ਤਾਂ ਬਾਰ-ਬਾਰ ਗਲਤੀਆਂ ਨਹੀਂ ਕਰਨਗੇ। ਸਿੱਖਾਂ ਅਤੇ ਅੰਗਰੇਜ਼ਾਂ ਦੀ ਇੱਕੋ ਵੱਡੀ ਜੰਗ ਹੋਈ ਹੈ, ਉਹ ਹੈ ਸ਼ਾਮ ਸਿੰਘ ਅਟਾਰੀ ਵਾਲੀ ਜੰਗ। ਇੱਥੇ ਸਿੱਖ ਹਾਰ ਗਏ। ਭਾਵੇਂ ਜੋ ਮਰਜ਼ੀ ਆਖੀ ਜਾਣ, ਕੋਈ ਮਾਤਾ ਬੀਬੀ ਜਿੰਦਾ ਨੂੰ, ਮਹਾਰਾਣੀ ਜਿੰਦਾ ਨੂੰ ਦੋਸ਼ੀ ਠਹਿਰਾਉਂਦਾ, ਕੋਈ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੂੰ ਦੋਸ਼ੀ ਠਹਿਰਾਉਂਦਾ, ਪਰ ਕੁੱਲ ਮਿਲਾ ਕੇ ਕਾਰਨ ਕੋਈ ਵੀ ਹੋਵੇ, ਉਹ ਜੰਗ ਅੰਗਰੇਜ਼ਾਂ ਤੋਂ ਸਿੱਖ ਹਾਰ ਗਏ। ਦੂਜੀ ਜੰਗ ਚੇਲਿਆਂ ਵਾਲੀ ਦੇ ਅਸਥਾਨ 'ਤੇ ਹੋਈ ਸੀ, ਉੱਥੇ ਵੀ ਸਿੱਖ ਹਾਰ ਗਏ ਅੰਗਰੇਜ਼ਾਂ ਤੋਂ। ਅਤੇ ਫਿਰ ਭਾਈ ਰਾਮ ਸਿੰਘ ਕੂਕੇ ਦਾ ਜਨਮ 1816 ਵਿੱਚ ਹੋਇਆ ਸੀ ਪਿੰਡ ਭੈਣੀ ਵਿਖੇ। ਤਾਂ ਇਹ ਜਦੋਂ ਜਵਾਨ ਹੋਇਆ ਤਾਂ ਲਗਭਗ 1837 ਦੇ ਵਿੱਚ ਰਾਮ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਗਿਆ ਅਤੇ ਕੁਝ ਸਾਲ ਰਣਜੀਤ ਸਿੰਘ ਦੀ ਫੌਜ ਵਿੱਚ ਇਸਨੇ ਨੌਕਰੀ ਕੀਤੀ। ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਸਿੱਖ ਰਾਜ ਦੇ ਵਿੱਚ ਗੱਦੀ ਖੋਹਣ ਵਾਸਤੇ ਬੁਰਛਾਗਰਦੀ ਚੱਲ ਪਈ, ਘਰੇਲੂ ਜੰਗ ਚੱਲ ਪਈ। ਅੰਦਰ ਖਾਤੇ ਹੀ ਇੱਕ ਦੂਜੇ ਨੂੰ ਕਤਲ ਕਰਨ ਲੱਗ ਪਏ। ਉਸ ਨੂੰ ਗੱਦੀ ਤੋਂ ਲਾਹੁਣਾ, ਉਹਨੂੰ ਕਤਲ ਕਰਨਾ, ਉਹਨੂੰ ਕੈਦ ਕਰਨਾ ਅਤੇ ਇਹ ਬਹੁਤ ਕੁਝ ਚੱਲ ਪਿਆ। ਅਤੇ ਇਹਦੇ ਨਾਲ ਬਾਬਾ ਰਾਮ ਸਿੰਘ ਨੌਕਰੀ ਛੱਡ ਕੇ ਆਪਣੇ ਘਰ ਆ ਗਿਆ। ਅਤੇ ਇਸ ਤੋਂ ਬਾਅਦ ਉਹਦੇ ਅੰਦਰ ਸਿੱਖ ਹੋਣ ਦੇ ਨਾਤੇ ਅਰ ਸਿੱਖ ਫੌਜ ਦੇ ਵਿੱਚ ਰਿਹਾ ਹੋਣ ਕਰਕੇ ਸਿੱਖ ਰਾਜ ਦੀ ਸਲਾਮਤੀ ਵਾਸਤੇ ਬਹੁਤ ਕੁਝ ਕਰਨਾ ਤੇ ਚਾਹੁੰਦਾ ਸੀ ਅਤੇ ਲੁਕਵੇਂ ਢੰਗ ਨਾਲ ਪ੍ਰਚਾਰ ਕਰਦਾ ਵੀ ਰਿਹਾ ਅਤੇ ਲੋਕਾਂ ਨੂੰ ਪ੍ਰੇਰਨਾ ਵੀ ਭਾਈ ਰਾਮ ਸਿੰਘ ਕਰਦਾ ਰਿਹਾ।
ਫਿਰ ਰਾਮ ਸਿੰਘ ਦੇ ਸਾਥੀ ਕੁਝ ਸਮੇਂ ਤੋਂ ਬਾਅਦ ਆਪਣੇ ਰਾਜ ਦੀ ਵਾਪਸੀ ਵਾਸਤੇ, ਸਲਾਮਤੀ ਵਾਸਤੇ ਲੁਕਵੇਂ ਢੰਗ ਨਾਲ ਜਿਹੜਾ ਬੁਰਛਾਗਰਦੀ ਕਰਨ ਲੱਗੇ, ਮਾਰ ਕਾਟ 'ਤੇ ਉਤਰ ਆਏ ਅਤੇ ਇਹ ਮਨਮਾਨੀਆਂ ਕਰਦੇ ਹੋਏ ਅੰਮ੍ਰਿਤਸਰ ਪਹੁੰਚੇ। ਅੰਮ੍ਰਿਤਸਰ ਦੇ ਬੁੱਚੜਾਂ ਨੂੰ, ਜਿਹੜੇ ਕਿ ਗਾਵਾਂ, ਮੱਝਾਂ ਆਦਿਕ ਦਾ, ਬੱਕਰਿਆਂ, ਭੇਡੂਆਂ ਵਗੈਰਾ ਦਾ ਮਾਸ ਵੇਚਦੇ ਸਨ ਅਤੇ ਲੋਕਾਂ ਨੂੰ ਲੋੜ ਪੂਰੀ ਕਰਨ ਵਾਸਤੇ ਸਪਲਾਈ ਕਰਦੇ ਸਨ। ਅਤੇ ਉਦੋਂ ਇੱਥੇ ਮੁਸਲਮਾਨ ਵੀ ਸੀ, ਉਹ ਗਾਵਾਂ ਦਾ ਵੀ ਮਾਸ ਖਾਂਦੇ ਸੀ, ਇੱਥੇ ਗੋਰੇ ਵੀ ਸੀ। ਭਾਵ ਕਿ ਮਾਸ ਖਾਣ ਦਾ ਜਿਹਦਾ ਦਿਲ ਕਰਦਾ ਉਹਨੂੰ ਕੋਈ ਰੋਕ ਨਹੀਂ ਸੀ। ਤੋ ਇਸ ਤਰ੍ਹਾਂ ਉੱਥੇ ਜਿਹੜੇ ਰਾਮ ਸਿੰਘ ਦੇ ਸਾਥੀ ਸੀ, ਉਹਨਾਂ ਨੇ ਅੰਮ੍ਰਿਤਸਰ ਦੇ ਇਹਨਾਂ ਬੁੱਚੜਾਂ 'ਤੇ ਹਮਲਾ ਕਰ ਦਿੱਤਾ ਅਤੇ ਕੁਝ ਬੁੱਚੜ ਕਤਲ ਕਰ ਦਿੱਤੇ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਕਿਉਂ ਕਰਦੇ ਹੋ। ਫਿਰ ਰਾਏਕੋਟ ਗਏ, ਉੱਥੇ ਵੀ ਇਹਨਾਂ ਨੇ ਬੁੱਚੜਾਂ ਨੂੰ ਕਤਲ ਕੀਤਾ ਅਤੇ ਕੂਕਿਆਂ ਨੇ ਅਨੇਕ ਥਾਈਂ ਮੜ੍ਹੀਆਂ ਢਾਹੀਆਂ, ਸਮਾਧਾਂ ਢਾਹੀਆਂ, ਕਬਰਾਂ ਤੋੜੀਆਂ, ਭਾਵ ਕਿ ਆਪਣੀ ਮਨਮਾਨੀ ਕਰਨ ਲੱਗ ਪਏ। ਇਹਨਾਂ ਨੂੰ ਲੱਗਦਾ ਸੀ ਕਿ ਸਾਡੀ ਤਾਕਤ ਬਹੁਤ ਹੈ, ਸਾਨੂੰ ਕੌਣ ਰੋਕਣ ਵਾਲਾ ਹੈ ਅਤੇ ਅਸੀਂ ਤਾਂ ਆਪਣਾ ਰਾਜ ਵਾਪਸ ਲੈ ਆਵਾਂਗੇ। ਫਿਰ ਰਾਮ ਸਿੰਘ ਤੋਂ ਬਾਗੀ ਹੋ ਕੇ, ਕਿਉਂਕਿ ਉਦੋਂ ਜਿਹੜਾ ਅੱਜ ਦਾ ਕੋਈ ਸੋਸ਼ਲ ਮੀਡੀਆ, ਕੋਈ ਪ੍ਰਚਾਰ, ਦੂਜੇ ਤੱਕ ਆਪਣੀ ਖਬਰ ਪਹੁੰਚਾਉਣੀ, ਇਹ ਤਾਂ ਹੈ ਨਹੀਂ ਸੀ। ਰਾਮ ਸਿੰਘ ਤੋਂ ਬਾਗੀ ਹੋ ਕੇ ਮਲੌਦ, ਮਲੇਰਕੋਟਲਾ ਥਾਣੇ ਇਹਨਾਂ ਕੂਕਿਆਂ ਨੇ ਲੁੱਟ ਲਏ ਅਤੇ ਕਈ ਪੁਲਿਸ ਮੁਲਾਜ਼ਮਾਂ ਨੂੰ ਕਤਲ ਕਰ ਦਿੱਤਾ। ਫਿਰ ਤੇ ਹਾਹਾਕਾਰ ਮਚ ਗਈ ਸਰਕਾਰ ਦੇ ਵਿੱਚ ਕਿ ਇਹ ਤਾਂ ਐਡੇ ਹਨੇਰਗਰਦੀ ਮਚਾ ਦਿੱਤੀ, ਥਾਂ ਥਾਂ 'ਤੇ ਇਹ ਮਾਰਕਾਟ ਕਰ ਰਹੇ ਨੇ। ਤਾਂ ਇਸ ਤਰ੍ਹਾਂ ਸਰਕਾਰ ਸਾਵਧਾਨ ਹੋ ਗਈ। ਫਿਰ ਇਹਨਾਂ ਨੇ ਆਪਣੇ ਸਾਰੇ ਦੇ ਸਾਰੇ ਜਿੱਥੇ ਵੀ ਸਰਕਾਰੀ ਮੁਲਾਜ਼ਮ, ਪੁਲਿਸ ਵਾਲੇ ਜਾਂ ਫੌਜ ਵਾਲੇ, ਉਹਨਾਂ ਨੂੰ ਹੁਕਮ ਦੇ ਦਿੱਤਾ ਗੋਰੀ ਸਰਕਾਰ ਨੇ ਕਿ ਇਹਨਾਂ ਜਾਤੀਆਂ ਨੂੰ, ਧੱਕੇਸ਼ਾਹੀਆਂ ਨੂੰ, ਇਹਨਾਂ ਨੂੰ ਰੋਕੋ ਅਤੇ ਇਹਨਾਂ ਬੁਰਛਾਗਰਦਾਂ ਨੂੰ ਕਰਾਰੀ ਸਜ਼ਾ ਦਿਓ, ਗ੍ਰਿਫਤਾਰ ਕਰਕੇ ਇੱਥੇ ਮਲੇਰਕੋਟਲੇ ਸਾਡੇ ਸਾਹਮਣੇ ਲਿਆ ਕੇ ਪੇਸ਼ ਕਰੋ। ਅਤੇ ਫਿਰ 1872 ਵਿੱਚ 72 ਕੂਕਿਆਂ ਨੂੰ ਮਲੇਰਕੋਟਲੇ ਦੇ ਮੈਦਾਨ ਦੇ ਵਿੱਚ ਲਿਆ ਕੇ ਖੜ੍ਹਾ ਕੀਤਾ ਗਿਆ। ਆਲੇ ਦੁਆਲੇ ਹੋਰ ਬੇਅੰਤ ਲੋਕਾਂ ਨੂੰ ਇਹ ਸਾਰਾ ਦੁਖਦਾਈ ਦ੍ਰਿਸ਼ ਦੇਖਣ ਵਾਸਤੇ ਵੀ ਖੜ੍ਹੇ ਹੋਣ ਦੀ ਇਜਾਜ਼ਤ ਦੇ ਦਿੱਤੀ ਗਈ, ਤਾਂ ਕਿ ਲੋਕਾਂ ਦੇ ਅੰਦਰ ਦਹਿਸ਼ਤ ਪਾਈ ਜਾ ਸਕੇ ਕਿ ਮੁੜ ਕੇ ਇਹੋ ਜਿਹਾ ਬਾਗੀਆਨਾ ਕੰਮ ਸਰਕਾਰ ਦੇ ਵਿਰੁੱਧ ਤੁਸੀਂ ਨਾ ਕਰਿਓ ਤੇ ਤੁਹਾਨੂੰ ਸ਼ਾਂਤਮਈ ਰਹਿਣਾ ਪਵੇਗਾ। ਤੁਸੀਂ ਯਾਦ ਰੱਖਿਓ, ਤੁਸੀਂ ਸਾਡੇ ਕੋਲੋਂ ਹਾਰ ਚੁੱਕੇ ਹੋਏ ਹੋ। ਤੇ ਇਹ ਵੀ ਸਾਨੂੰ ਯਾਦ ਰਵੇ, ਨਾਭੇ ਵਾਲੇ ਰਾਜੇ ਦੀ ਫੌਜ, ਪਟਿਆਲੇ ਵਾਲੇ ਰਾਜੇ ਦੀ ਫੌਜ, ਇਹ ਵੀ ਅੰਗਰੇਜ਼ਾਂ ਦੀ ਸਾਥ ਦੇਣ ਵਾਸਤੇ ਉਸ ਥਾਂ 'ਤੇ ਹਾਜ਼ਰ ਸੀ। ਇਹਨਾਂ ਨੇ ਵੀ ਅੰਗਰੇਜ਼ਾਂ ਦੇ ਹੱਕ ਵਿੱਚ ਸਾਰਾ ਕੰਮ ਕੀਤਾ। ਫਿਰ ਉਸ ਥਾਂ 'ਤੇ ਸਾਰਿਆਂ ਦੇ ਸਾਹਮਣੇ ਇਹਨਾਂ 72 ਕੂਕਿਆਂ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ ਤੇ ਅੱਜ ਤੱਕ ਉਹ ਗਰਾਊਂਡ ਉੱਥੇ ਉਸੇ ਤਰ੍ਹਾਂ ਮੌਜੂਦ ਹੈ। ਉੱਥੇ ਕੂਕਿਆਂ ਦੇ ਸ਼ਹੀਦੀ ਬਾਰੇ ਬੋਰਡ ਲੱਗੇ ਹੋਏ ਨੇ ਤੇ ਤੁਸੀਂ ਆਪ ਵੀ ਜਾ ਕੇ ਵੇਖ ਸਕਦੇ ਹੋ। ਤੇ ਉਸ ਤੋਂ ਬਾਅਦ ਸਾਰੇ ਸਿੱਖਾਂ ਨੂੰ ਇੱਕ ਹੋਕਾ ਦੇ ਕੇ, ਢੰਡੋਰਾ ਪਟਵਾ ਕੇ ਜਾਂ ਹੋਰ ਜਿਹੜੇ ਸਾਧਨ ਸੀ, ਉਹ ਖਬਰ ਪਹੁੰਚਵਾ ਦਿੱਤੀ ਗਈ, ਸੁਨੇਹਾ ਪਹੁੰਚਵਾ ਦਿੱਤਾ ਗਿਆ ਕਿ ਅੱਗੇ ਤੋਂ ਕੋਈ ਇਨਸਾਨ ਸਿੱਖ ਆਪਣੇ ਕੋਲੇ ਹਥਿਆਰ ਨਹੀਂ ਰੱਖੇਗਾ ਤੇ ਉਹਦੇ ਵਿਰੁੱਧ ਆਹੀ ਸਲੂਕ ਕੀਤਾ ਜਾਵੇਗਾ ਜਿਹੜਾ ਕਿ ਅੱਜ ਅਸੀਂ ਮਲੇਰਕੋਟਲੇ ਦੇ ਮੈਦਾਨ ਵਿੱਚ ਇਹਨਾਂ ਲੋਕਾਂ ਨਾਲ ਕੀਤਾ। ਤੇ ਉਸ ਤੋਂ ਬਾਅਦ ਸਿੱਖਾਂ ਨੂੰ ਹਥਿਆਰ ਚੁੱਕਣ ਦੀ ਸਖਤ ਮਨਾਹੀ ਹੋ ਗਈ ਤੇ ਬਾਬਾ ਰਾਮ ਸਿੰਘ ਨੂੰ ਗ੍ਰਿਫਤਾਰ ਕਰਕੇ ਰੰਗੂਨ ਬਰਮਾ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਉੱਥੇ ਹੀ ਕੈਦ ਦੇ ਵਿੱਚ ਬਾਬਾ ਰਾਮ ਸਿੰਘ ਦੀ 1885 ਦੇ ਵਿੱਚ ਮੌਤ ਹੋ ਗਈ। ਫਿਰ ਇਹਨਾਂ ਨੇ ਇਹ ਕਹਿ ਲਈਏ ਮਨ ਦੇ ਵਿੱਚ ਇੰਨੀ ਦਹਿਸ਼ਤ ਪੈ ਗਈ ਕੂਕਿਆਂ ਦੇ ਅੰਦਰ ਕਿ ਇਹਨਾਂ ਨੇ ਅਮਨ ਦਾ ਪ੍ਰਤੀਕ ਸਫੇਦ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ, ਜਿਹੜੇ ਕਿ ਅੱਜ ਤੱਕ ਵੀ ਇਹ ਪਾ ਰਹੇ ਨੇ। ਸਫੇਦ ਕੱਪੜੇ ਪਾਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਮੂੰਹ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕੀਤਾ, ਭਾਵ ਕਿ ਦੰਦ ਭਚੀਟ ਕੇ ਵਾਹਿਗੁਰੂ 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 ਇੱਦਾਂ ਇਹ ਜਾਪ ਕਰਦੇ ਸੀ। ਉੱਚੀ ਵਾਹਿਗੁਰੂ ਸ਼ਬਦ ਵੀ ਇਹਨਾਂ ਨੂੰ ਨਹੀਂ ਕਹਿ ਹੁੰਦਾ ਸੀ ਇਹਨਾਂ ਤੋਂ। ਇਹਨਾਂ ਨੇ ਜੈਕਾਰਾ ਬੰਦ ਕਰ ਦਿੱਤਾ ਤੇ ਕਿਰਪਾਨ ਵੀ ਇਹਨਾਂ ਦੀ ਕੰਘੇ ਵਿੱਚ ਅਤੇ ਜੂੜੇ ਵਿੱਚ ਕੇਸਾਂ ਵਿੱਚ ਚਲੀ ਗਈ ਤੇ ਵੱਡੀ ਕਿਰਪਾਨ ਤੋਂ ਕੰਨਾਂ ਨੂੰ ਹੱਥ ਲਾ ਲਏ। ਫਿਰ ਇਸੇ ਤਰ੍ਹਾਂ ਇਸ ਤੋਂ ਬਾਅਦ ਸ਼ਾਂਤਮਈ ਮੋਰਚੇ ਸਿੱਖਾਂ ਨੇ ਲਾਉਣੇ ਸ਼ੁਰੂ ਕੀਤੇ ਤੇ ਕਿਤੇ ਤਾਂ ਗੁਰਦੁਆਰਿਆਂ ਦੀ ਆਜ਼ਾਦੀ ਵਾਸਤੇ, ਜਿਹਨੂੰ ਕਿ ਮਹੰਤਾਂ ਕੋਲੋਂ ਛਡਾਉਣਾ ਕਹਿੰਦੇ ਆਪਾਂ, ਤੇ ਉਹ ਮੋਰਚੇ ਸ਼ਾਂਤਮਈ ਲੱਗੇ ਨੇ। ਇਹ ਅੰਗਰੇਜ਼ਾਂ ਨੇ ਪਾਠ ਪੜ੍ਹਾਇਆ ਸੀ ਕਿ ਭਾਈ ਇਹ 72 ਕੂਕਿਆਂ ਨੂੰ ਅਸੀਂ ਆਪਣੀਆਂ ਤੋਪਾਂ ਨਾਲ ਉਡਾ ਦਿੱਤਾ। ਯਾਦ ਰੱਖਿਓ, ਜੇ ਕਿਤੇ ਤੁਸੀਂ ਹਥਿਆਰਬੰਦ ਹੋ ਕੇ ਸਾਡੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਕਰੋਗੇ ਤਾਂ ਫਿਰ ਦੁਬਾਰਾ ਵੀ ਸਾਨੂੰ ਇਹ ਕਦਮ ਪੁੱਟਣਾ ਪੈ ਸਕਦਾ। ਤਾਂ ਕਿਰਪਾਨ ਰੱਖਣ ਦੀ ਜਿਹੜੀ ਹੈ ਉਹ ਵੀ ਮੰਗ ਉੱਠਣ ਲੱਗੀ ਕਿ ਸਾਨੂੰ ਭਾਵੇਂ ਛੋਟੀ ਕਿਰਪਾਨ ਸਹੀ ਪਰ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਕਿਰਪਾਨ ਦੀ ਆਜ਼ਾਦੀ ਦਾ ਮੋਰਚਾ, ਦੇਸ਼ ਦੀ ਆਜ਼ਾਦੀ ਭੁੱਲ ਗਈ, ਜਾਂ ਤਾਂ ਗੁਰਦੁਆਰਿਆਂ ਦੀ ਆਜ਼ਾਦੀ ਆ ਗਈ ਜਾਂ ਫਿਰ ਕਿਰਪਾਨ ਦੀ ਆਜ਼ਾਦੀ ਆ ਗਈ। ਕਿਰਪਾਨ ਰੱਖਣ ਦੀ ਆਜ਼ਾਦੀ ਲੈਣ ਵਾਸਤੇ ਵੱਖਰੇ ਸ਼ਾਂਤਮਈ ਮੋਰਚੇ ਲੱਗਣੇ ਸ਼ੁਰੂ ਹੋ ਗਏ ਕਿ ਅਸੀਂ ਸ਼ਾਂਤਮਈ ਰਹਿ ਕੇ ਮੰਗ ਕਰਦੇ ਹਾਂ ਕਿ ਸਾਨੂੰ ਹਥਿਆਰ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਭਾਵ ਕਿ ਕਿਰਪਾਨ ਰੱਖਣ ਦੀ ਆਗਿਆ ਦਿੱਤੀ ਜਾਵੇ। ਤੇ ਫਿਰ ਕਿਤੇ ਜਾ ਕੇ 1914 ਦੇ ਵਿੱਚ ਛੋਟੀ ਜਿਹੀ ਕਿਰਪਾਨ ਰੱਖਣ ਦੀ ਸਰਕਾਰ ਵੱਲੋਂ ਇਜਾਜ਼ਤ ਦਿੱਤੀ ਗਈ, ਜਾਣੀ ਕਿ 70 ਤੋਂ ਲੈ ਕੇ 1870 ਤੋਂ ਲੈ ਕੇ 1914 ਤੱਕ ਤਕਰੀਬਨ 50 ਸਾਲ ਦਾ ਸਮਾਂ ਕਿਰਪਾਨ ਕੋਲੇ ਰੱਖਣ ਦੀ ਇਜਾਜ਼ਤ ਲੈਣ ਵਾਸਤੇ ਸ਼ਾਂਤਮਈ ਮੋਰਚੇ ਸਿੱਖ ਭਾਈਆਂ ਨੇ ਲਾਏ। ਤੇ ਫਿਰ 4 ਇੰਚ ਦੀ ਛੋਟੀ ਕਿਰਪਾਨ ਗਾਤਰੇ ਯਾਨੀ ਕਿ ਗਲ ਦੇ ਵਿੱਚ ਪਾ ਕੇ ਰੱਖਣ ਦੀ ਇਜਾਜ਼ਤ ਮਿਲੀ ਤੇ ਨਾਲ ਇਹ ਹੁਕਮ ਦਿੱਤਾ ਗਿਆ ਕਿ ਜਿਹੜਾ ਵੀ ਇਨਸਾਨ ਇਹਨੂੰ ਮਿਆਨ ਦੇ ਵਿੱਚੋਂ ਬਾਹਰ ਕੱਢੇਗਾ ਉਹਦੇ ਤੇ ਮੁਕੱਦਮਾ ਬਣ ਜਾਵੇਗਾ। ਤਾਂ ਕਿਤੇ ਸਿੱਖਾਂ ਨੇ ਗੁਰਦੁਆਰਾ ਸੁਧਾਰ ਲਹਿਰ ਫਿਰ ਸ਼ਾਂਤਮਈ ਇਸੇ ਕਰਕੇ ਚਲਾਈ ਸੀ ਜਦੋਂ ਅੰਗਰੇਜ਼ਾਂ ਦੀ ਤਾਕਤ ਦਾ ਸਿੱਖਾਂ ਨੂੰ ਪਤਾ ਲੱਗ ਗਿਆ ਸੀ। ਫਿਰ ਬਹੁਤ ਸਾਰੇ ਨੌਜਵਾਨ ਸਿੱਖ ਅੰਗਰੇਜ਼ੀ ਫੌਜ ਦਾ ਹਿੱਸਾ ਬਣਨ ਲੱਗ ਪਏ, ਭਾਵ ਕਿ ਉਹਨਾਂ ਦੀ ਫੌਜ ਵਿੱਚ ਆਪ ਹੀ ਭਰਤੀ ਹੋਣ ਲੱਗ ਪਏ ਤੇ ਜਿੱਥੇ ਉਹਨਾਂ ਨੇ ਹੁਕਮ ਦਿੱਤਾ ਉੱਥੇ ਜਾ ਕੇ ਉਹ ਆਪਣੀ ਤਾਕਤ ਦੀ ਵਰਤੋਂ ਕਰਨ ਲੱਗੇ। ਭਾਵ ਕਿ ਭਾਰਤ ਦੇ ਵਿੱਚ ਵੀ ਜੇ ਕੋਈ ਅੰਗਰੇਜ਼ਾਂ ਦੇ ਵਿਰੁੱਧ ਚੱਲਦਾ ਹੈ, ਭਾਵੇਂ ਸਿੱਖ ਹੈ ਤੇ ਭਾਵੇਂ ਕੋਈ ਹੋਰ ਹੈ, ਤਾਂ ਇਹਨਾਂ ਸਿੱਖ ਫੌਜੀਆਂ ਨੇ ਉਹਨਾਂ ਦੇ ਵਿਰੁੱਧ ਵੀ ਸਖਤ ਕਾਰਵਾਈ ਅੰਗਰੇਜ਼ਾਂ ਦਾ ਹੁਕਮ ਮੰਨ ਕੇ ਕਰਨੀ ਸ਼ੁਰੂ ਕਰ ਦਿੱਤੀ। ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਅੰਗਰੇਜ਼ਾਂ ਦੇ ਹੱਕ ਵਿੱਚ ਸਾਡੇ ਸਿੱਖ ਭਾਈ ਲੜਦੇ ਰਹੇ ਨੇ, ਮਰਦੇ ਰਹੇ ਨੇ ਤੇ ਅੱਜ ਤੱਕ ਉਹਦੀਆਂ ਸੋਸ਼ਲ ਮੀਡੀਏ 'ਤੇ ਫੋਟੋਆਂ ਅਤੇ ਖਬਰਾਂ, ਸਾਰਾ ਵਿਸਥਾਰ ਉਹ ਪੜ੍ਹਨ ਨੂੰ, ਵੇਖਣ ਨੂੰ, ਸੁਣਨ ਨੂੰ ਆਮ ਮਿਲ ਜਾਂਦਾ ਹੈ। ਤਾਂ ਇਹ ਸਾਰਾ ਕੁਝ ਕਿਉਂ ਹੋਇਆ ਸੀ? ਕੂਕਿਆਂ ਨੇ ਚਿੱਟੇ ਕੱਪੜੇ ਪਾਉਣੇ, ਨਿੱਕੀ ਜਿਹੀ ਕਿਰਪਾਨ ਕੇਸਾਂ ਦੇ ਵਿੱਚ ਰੱਖਣੀ, ਜੈਕਾਰਾ ਆਦਿਕ ਬੰਦ ਕਰ ਦੇਣਾ, ਇਹਦਾ ਕੀ ਕਾਰਨ ਸੀ? ਕਿਉਂਕਿ ਉਹਨਾਂ ਨੇ ਆਪਣੇ 72 ਸਾਥੀ ਮਲੇਰਕੋਟਲੇ ਦੇ ਮੈਦਾਨ ਵਿੱਚ ਤੋਪਾਂ ਨਾਲ ਤੂੰਬਾ ਤੂੰਬਾ ਹੁੰਦੇ ਵੇਖ ਲਏ, ਸੁਣ ਲਏ ਅਤੇ ਪੜ੍ਹ ਲਏ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਦੁਬਾਰਾ ਵੀ ਇਹ ਸਾਰਾ ਭਾਣਾ ਵਾਪਰ ਸਕਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਇਹ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ। ਤੇ ਫਿਰ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਸਿੱਖਾਂ ਨੂੰ ਸਮਝ ਲੈਣਾ ਚਾਹੀਦਾ ਸੀ ਕਿ ਭਾਰਤ ਸਰਕਾਰ ਦੀ ਤਾਕਤ ਕਿੰਨੀ ਜ਼ਿਆਦਾ ਹੈ। ਉੱਥੇ ਜਿਹੜੇ ਵੀ ਅੱਤਵਾਦੀ ਜਾਂ ਖਾੜਕੂ ਬੈਠੇ ਸੀ ਤੇ ਉਹਨਾਂ ਨੂੰ ਕੱਢਣ ਵਾਸਤੇ ਸਰਕਾਰ ਟੈਂਕ, ਤੋਪਾਂ ਅਤੇ ਫੌਜ ਵੀ ਚਾੜ੍ਹ ਸਕਦੀ ਹੈ, ਬੇਅੰਤ ਲੋਕਾਂ ਨੂੰ ਸਰਕਾਰ ਕਤਲ ਵੀ ਕਰ ਸਕਦੀ ਹੈ। ਤੇ ਇਹ ਸਾਰਾ ਕੁਝ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਤੇ ਅਜੇ ਵੀ ਕਿਰਪਾਨ ਦਾ ਇਹ ਹਾਲ ਦੁਹਾਈ ਕਰਨੋਂ ਸਾਡੇ ਭੈਣ ਭਾਈ ਸ਼ੋਰ ਮਚਾਉਣੋਂ ਨਹੀਂ ਹਟਦੇ ਕਿ ਅਸੀਂ ਕਿਰਪਾਨ ਤਾਂ ਜ਼ਰੂਰ ਰੱਖਣੀ ਹੈ। ਗੁਰੂ ਪਿਆਰ ਵਾਲਿਓ, ਅੱਜ ਜ਼ਮਾਨਾ ਲੋਕਤੰਤਰ ਵਾਲਾ ਹੈ, ਆਪਣੀ ਸਿਆਣਪ ਅਤੇ ਲਿਆਕਤ ਵਧਾਉਣ ਦੀ ਲੋੜ ਹੈ। ਸਾਡੇ ਵਾਲੇ ਭਰਾ ਤਾਂ ਕਦੇ ਦਸਤਾਰ ਦਾ ਝਗੜਾ ਕਰਕੇ ਬਹਿ ਜਾਂਦੇ ਨੇ ਵਿਦੇਸ਼ਾਂ ਵਿੱਚ, ਕਦੀ ਕਿਰਪਾਨ ਸਾਨੂੰ ਉੱਥੇ ਕਿਉਂ ਨਹੀਂ ਪਾਣ ਦਿੱਤੀ ਜਾਂਦੀ, ਇਹਦਾ ਝਗੜਾ ਕਰਕੇ ਬਹਿ ਜਾਂਦੇ ਨੇ। ਪਰ ਅੱਗੇ ਵਧਣ ਦਾ, ਗਿਆਨ ਹਾਸਲ ਕਰਨ ਦਾ, ਪੜ੍ਹਾਈ ਲਿਖਾਈ ਦਾ, ਉੱਚੇ ਅਹੁਦਿਆਂ 'ਤੇ ਪਹੁੰਚਣ ਦਾ, ਲੋਕਾਂ ਦੇ ਨਾਲ ਮੁਕਾਬਲੇਬਾਜ਼ੀ ਦਾ ਇਹ ਸਾਰਾ ਰਾਹ ਭੁੱਲ ਗਏ ਨੇ। ਕੇਵਲ ਜਿੱਥੇ ਵੀ ਲੜਾਈ ਹੋਵੇਗੀ ਦਸਤਾਰ ਦੀ ਅਤੇ ਕਿਰਪਾਨ ਦੀ, ਜਦੋਂ ਕਿ ਕਿਰਪਾਨ ਅੱਜ ਹਾਲਾਤ ਦੇ ਅਨੁਸਾਰ ਸਮਾਂ ਬੀਤਣ ਦੇ ਨਾਲ ਅੱਜ ਕਿਸੇ ਕੰਮ ਨਹੀਂ ਆਉਂਦੀ। ਅੱਜ ਦੁਨੀਆ ਨੇ ਟੈਂਕ, ਤੋਪਾਂ, ਮਿਜ਼ਾਈਲਾਂ, ਐਟਮ ਬੰਬ ਅਤੇ ਹੋਰ ਕਿੰਨਾ ਕੁਝ ਬਣਾ ਲਿਆ ਅਤੇ ਅਸੀਂ ਇਸ ਕਿਰਪਾਨ ਦੇ ਨਾਲ ਕੋਈ ਜੰਗ ਨਹੀਂ ਲੜ ਸਕਦੇ, ਨਾ ਜਿੱਤ ਸਕਦੇ ਹਾਂ। ਕੇਵਲ ਤੇ ਕੇਵਲ ਆਪਣਾ ਜਲੂਸ ਕਢਾਉਣ ਵਾਸਤੇ ਲੱਗੇ ਹੋਏ ਹਾਂ ਸਾਰੇ ਦੁਨੀਆ ਦੇ ਵਿੱਚ। ਅੱਜ ਲੋਕਤੰਤਰ ਦਾ ਜ਼ਮਾਨਾ ਹੈ, ਆਪਣੀ ਲਿਆਕਤ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ। ਇਸੇ ਇੱਕ ਪਾਸੇ ਸਾਡੇ ਸਿੱਖ ਭਾਈ ਕਿਰਪਾਨ ਦੀ ਬੇਅੰਤ ਪ੍ਰਸ਼ੰਸਾ ਵੀ ਕਰਦੇ ਨੇ, ਪਰ ਦੂਜੇ ਪਾਸੇ ਹਥਿਆਰਾਂ ਦੀ ਪੂਜਾ ਵੀ ਕਰਨ ਲੱਗ ਪਏ ਨੇ। ਵਿਦੇਸ਼ਾਂ ਦੇ ਵਿੱਚ ਬਹੁਤ ਗੁਰਦੁਆਰਿਆਂ 'ਚ ਹਥਿਆਰਾਂ ਦੀ ਪੂਜਾ ਹੋ ਰਹੀ ਹੈ ਅਤੇ ਲੋਕਾਂ ਨੂੰ ਉਹ ਪੂਜਾ ਕਰਨ ਵਾਸਤੇ ਪ੍ਰੇਰਿਤ ਕਰਦੇ ਨੇ ਕਿ ਆਹ ਦੇਖੋ ਜੀ, ਸਾਡੇ ਗੁਰੂ ਸਾਹਿਬਾਨ ਦੇ, ਪੁਰਾਤਨ ਗੁਰਸਿੱਖਾਂ ਦੇ ਇਤਿਹਾਸਕ ਹਥਿਆਰ ਨੇ, ਨਮਸਕਾਰ ਕਰੋ ਜੀ। ਉਹਦੇ ਵੱਟੇ ਪੂਜਾ ਕਰਵਾ ਕੇ ਮਾਇਆ ਵੀ ਬਟੋਰ ਰਹੇ ਨੇ। ਇਸੇ ਤਰ੍ਹਾਂ 300 ਸਾਲ ਪੁਰਾਣੀ ਪਰੰਪਰਾ ਅੱਜ ਇਹ ਭਾਈ ਚਲਾ ਰਹੇ ਨੇ, ਜਿਹੜੀ ਕਿ ਹੁਣ ਚੀਜ਼ਾਂ ਦੀ ਲੋੜ ਨਹੀਂ। ਆਪਣੀ ਜ਼ਿੰਦਗੀ 'ਚ ਅਸੀਂ ਕਿਵੇਂ ਜ਼ਿੰਦਗੀ ਜਿਉ ਰਹੇ ਹਾਂ, ਕਿਹੋ ਜਿਹੇ ਕੰਮ ਕਰ ਰਹੇ ਹਾਂ, ਕਿਵੇਂ ਅਸੀਂ ਫੇਲ ਹੋ ਰਹੇ ਹਾਂ ਅਤੇ ਕਿਵੇਂ ਅੱਗੇ ਵਧਣ ਦੀ ਉਮੀਦ ਹੈ, ਇਹਨਾਂ ਗੱਲਾਂ ਨੂੰ ਅਸੀਂ ਭੁਲਾ ਦਿੱਤਾ। ਯਾਦ ਰੱਖਿਓ, ਇੱਥੇ ਨਹਿਰੂ ਪਰਿਵਾਰ ਨੇ ਤਲਵਾਰ ਦੇ ਜ਼ੋਰ ਨਾਲ ਅੰਗਰੇਜ਼ਾਂ ਤੋਂ ਆਜ਼ਾਦੀ ਨਹੀਂ ਲਈ। ਮਹਾਤਮਾ ਗਾਂਧੀ ਨੇ ਕਦੇ ਤਲਵਾਰ ਨਹੀਂ ਚੁੱਕੀ, ਪਟੇਲ ਨੇ ਤਲਵਾਰ ਨਹੀਂ ਚੁੱਕੀ। ਇੱਥੇ ਡਾਕਟਰ ਅੰਬੇਦਕਰ ਨੇ, ਜਿਹੜਾ ਕਿ ਪਛੜੇ ਲੋਕਾਂ ਦਾ ਮਸੀਹਾ ਬਣ ਕੇ ਉੱਭਰਿਆ ਸੀ, ਉਹਨੇ ਆਪਣੀ ਅਕਲ ਦੇ ਨਾਲ ਆਪਣੇ ਭੈਣਾਂ ਭਰਾਵਾਂ ਨੂੰ ਬਹੁਤ ਜ਼ਿਆਦਾ ਹੱਕ ਲੈ ਕੇ ਦੇ ਦਿੱਤੇ, ਪਰ ਉਹਨੇ ਤਲਵਾਰ ਨਹੀਂ ਚੁੱਕੀ, ਲੜਾਈ ਨਹੀਂ ਲੜੀ। ਅਤੇ ਅਸੀਂ ਲੜਾਈਆਂ ਲੜਦੇ ਰਹਿ ਗਏ ਅਤੇ ਅੱਜ ਚੀਕਾਂ ਮਾਰ ਰਹੇ ਹਾਂ ਕਿ ਸਾਨੂੰ ਮਿਲਿਆ ਤਾਂ ਕੁਝ ਵੀ ਨਹੀਂ, ਭਾਰਤ ਸਰਕਾਰ ਨੇ ਸਾਡੇ ਨਾਲ ਧੋਖਾ ਕਰ ਦਿੱਤਾ। ਪਿਆਰਿਓ, ਜਿਨ੍ਹਾਂ ਨੂੰ ਅਕਲ ਸੀ ਉਹ ਸਾਰਾ ਕੁਝ ਲੈ ਗਏ, ਜਿਨ੍ਹਾਂ ਨੂੰ ਅਕਲ ਨਹੀਂ ਸੀ ਉਹ ਸਿਰ ਕਟਵਾਉਂਦੇ ਰਹੇ, ਜੇਲ੍ਹਾਂ 'ਚ ਸੜਦੇ ਮਰਦੇ ਰਹੇ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤਦੇ ਰਹੇ। ਅੱਜ ਉਹਨਾਂ ਨੂੰ ਯਾਦ ਕਰਕੇ ਚੀਕਾਂ ਮਾਰਦੇ ਰਹੇ, ਪਰ ਲੈ ਕੁਝ ਵੀ ਨਹੀਂ ਸਕੇ। ਅੱਜ ਵੀ ਕਿਰਪਾਨ ਦਾ ਖਹਿੜਾ ਛੱਡ ਕੇ ਅਕਲ ਦਾ ਜਿਹੜਾ ਖਾਨਾ ਆਪਣਾ ਖੋਲ੍ਹੋ, ਆਪਣੇ ਅੰਦਰ ਗਿਆਨ ਦਾ ਦੀਵਾ ਬਾਲੋ। ਗੁਰਬਾਣੀ ਸਾਨੂੰ ਗਿਆਨਵਾਨ ਬਣਨ ਦੀ ਹਦਾਇਤ ਦਿੰਦੀ ਹੈ, ਨਾ ਕਿ ਹਥਿਆਰ ਚੁੱਕਣ ਦੀ। ਉਹਨਾਂ ਜ਼ਮਾਨਿਆਂ 'ਚ ਹਥਿਆਰਾਂ ਦੀ ਜ਼ਰੂਰਤ ਸੀ, ਅੱਜ ਅਕਲ ਦੀ, ਲੋਕਤੰਤਰੀ ਢੰਗ ਦੀ ਅਤੇ ਸਾਰਿਆਂ ਨੂੰ ਬਰਾਬਰ ਦੇ ਹੱਕ ਇਹਨਾਂ ਰਾਹਾਂ 'ਤੇ ਚੱਲਦਿਆਂ ਮਿਲਣ ਦੀ ਇਹ ਸੰਭਾਵਨਾ ਹੈ। ਅਸੀਂ ਸੰਜਮ ਦੇ ਨਾਲ, ਸਹਿਜ ਦੇ ਨਾਲ, ਵਿੱਦਿਆ ਦੇ ਨਾਲ ਅੱਗੇ ਵੱਧ ਸਕਦੇ ਹਾਂ ਅਤੇ ਜਿਹੜੇ ਰਾਹ ਸਾਡੇ ਭੈਣ ਭਾਈ ਮਰਨ ਮਾਰਨ ਦੇ ਰਾਹ ਤੁਰਦੇ ਨੇ, ਉਹਨਾਂ ਬਾਰੇ ਕਦੀ ਆਪ ਨਤੀਜੇ ਸਾਹਮਣੇ ਦੇਖ ਲੈਣਾ। ਫਿਰ ਇਹ ਵੀ ਅਸੀਂ ਬਹੁਤ ਉੱਚੀ ਚੀਕ ਚੀਕ ਕੇ ਕਹਿੰਦੇ ਹਾਂ ਕਿ ਭਾਰਤ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ, ਸਾਡੇ ਕੈਦੀਆਂ ਨੂੰ ਜੇਲ੍ਹਾਂ 'ਚੋਂ ਰਿਹਾ ਨਹੀਂ ਕਰਦੀ ਅਤੇ ਫਲਾਣੀ ਥਾਂ 'ਤੇ ਸਿੱਖਾਂ ਨਾਲ ਆਹ ਜ਼ਿਆਦਤੀ ਹੋ ਗਈ। ਪਰ ਭਾਈ ਆਪ ਵੀ ਆਪਣੇ ਅੰਦਰ ਝਾਤੀ ਮਾਰ ਲਓ ਕਿ ਅਸੀਂ ਕਿਹੋ ਜਿਹਾ ਵਰਤਾਅ ਕਰ ਰਹੇ ਹਾਂ ਅਤੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਅਸੀਂ ਕਿੰਨਾ ਵਾਧਾ ਵਧਾ ਕੇ ਬਹਿ ਜਾਂਦੇ ਹਾਂ। ਅੱਜ ਜੋ ਢੰਗ ਦੁਨੀਆ ਦੇ ਵਿੱਚ ਅਮਨ ਅਮਾਨ ਦਾ, ਸ਼ਾਂਤੀ ਦਾ, ਲੋਕਤੰਤਰ ਦਾ, ਵਿੱਦਿਆ ਦਾ, ਗਿਆਨ ਦਾ, ਉਹ ਜਿਹੜਾ ਢੰਗ ਹੈ ਉਹੀ ਅਪਣਾਉਣਾ ਸਾਡੇ ਵਾਸਤੇ ਜ਼ਰੂਰੀ ਹੈ। ਨਹੀਂ ਤਾਂ ਕੂਕਿਆਂ ਦਾ ਜੋ ਨਤੀਜਾ ਨਿਕਲਿਆ ਸੀ, ਅੱਜ ਦੇਖ ਲਓ ਅੱਜ ਉਹ ਕਿੱਥੇ ਬੈਠੇ ਨੇ, ਕੀ ਕਰਦੇ ਨੇ। ਚਿੱਟੇ ਕੱਪੜੇ ਪਾ ਕੇ ਕੇਵਲ ਵਾਹਿਗੁਰੂ ਮੰਤਰ ਜਪਦੇ ਨੇ। ਉਹਨਾਂ ਨੇ ਮੁੜ ਕੇ ਕਦੇ ਹਥਿਆਰ ਵੱਲ ਮੂੰਹ ਨਹੀਂ ਕੀਤਾ। ਕਿਤੇ ਤੁਹਾਡੇ ਨਾਲ ਇਹੋ ਹੀ ਬਹੁਤ ਵਾਰੀ ਵਾਪਰ ਚੁੱਕਿਆ ਅਤੇ ਹੋਰ ਵਾਪਰਨ ਦੀ ਸੰਭਾਵਨਾ ਹੈ ਜੇ ਆਪਣੇ ਰਾਹ ਤੋਂ ਨਾ ਮੁੜੇ ਤਾਂ। ਹਥਿਆਰਾਂ ਵਾਲੀ ਬਾਰ-ਬਾਰ ਜਿਹੜੀ ਰੱਟ ਲਾਈ ਹੋਈ ਹੈ, ਜੇ ਇਹਦੇ ਤੋਂ ਆਪਣੇ ਆਪ ਨੂੰ ਨਾ ਰੋਕਿਆ ਤਾਂ। ਸੋ ਭੁੱਲਾਂ ਚੁੱਕਾਂ ਲਈ ਖਿਮਾ। ਬਹੁਤ ਸਾਰੀਆਂ ਕੌੜੀਆਂ ਕੁਸੈਲੀਆਂ ਗੱਲਾਂ ਤੁਹਾਨੂੰ ਬੇਚੈਨ ਕਰ ਸਕਦੀਆਂ ਨੇ, ਪਰ ਆਪਣੇ ਮਨ ਨੂੰ ਮੋੜਨਾ ਪਵੇਗਾ, ਹਾਲਾਤ ਅਨੁਸਾਰ ਢਾਲਣਾ ਪਵੇਗਾ। ਆਖਰੀ ਗੱਲ ਕਹਿ ਕੇ ਸਮਾਪਤੀ ਕਰਦਾ। ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੀ ਸਵੈ ਜੀਵਨੀ ਦੇ ਵਿੱਚ ਇੱਕ ਥਾਂ 'ਤੇ ਇਹ ਘਟਨਾ ਲਿਖੀ ਹੈ ਕਿ 1913-14 ਦੇ ਵਿੱਚ ਜਲੰਧਰ ਦਾ ਇੱਕ ਵਿਦਿਆਰਥੀ, ਜਿਹੜਾ ਕਿ ਹਾਲੇ ਨਾਬਾਲਗ ਸੀ, ਉਹ ਸਕੂਲ ਜਾ ਰਿਹਾ ਸੀ। ਉਹਨੇ ਖੰਡੇ ਕੀ ਪਹੁਲ ਛਕੀ ਹੋਈ ਸੀ।
ਤੇ ਕਿਰਪਾਨ ਪਾ ਕੇ ਜਦੋਂ ਉਹ ਜਾ ਰਿਹਾ ਸੀ, ਸਕੂਲ ਦੇ ਨੇੜੇ ਪਹੁੰਚਿਆ ਤਾਂ ਸਕੂਲ ਦੀ ਘੰਟੀ ਵੱਜ ਗਈ। ਉਹਨੂੰ ਲੱਗਿਆ ਕਿ ਮੈਂ ਲੇਟ ਹੋ ਗਿਆ। ਉਹ ਦੌੜ ਪਿਆ, ਪਰ ਦੌੜਨ ਲੱਗੇ ਇੱਕ ਪਾਸੇ ਬੈਗ, ਇੱਕ ਪਾਸੇ ਕਿਰਪਾਨ ਉਹਨੂੰ ਪਰੇਸ਼ਾਨ ਕਰ ਰਹੇ ਨੇ। ਉਹਨੇ ਕਿਰਪਾਨ ਕੱਢ ਕੇ ਆਪਣੇ ਹੱਥ 'ਚ ਪਕੜ ਲਈ ਤੇ ਬੈਗ ਨੂੰ ਹੱਥ ਪਾ ਲਿਆ ਕਿ ਇੱਧਰ ਉੱਧਰ ਨਾ ਵੱਜੇ। ਉਹ ਦੌੜਿਆ ਜਾ ਰਿਹਾ। ਉੱਥੇ ਚੌਂਕ 'ਚ ਖਲੋਤੇ ਪੁਲਿਸ ਵਾਲੇ ਮੁਲਾਜ਼ਮ ਨੇ ਉਸ ਵਿਦਿਆਰਥੀ ਨੂੰ ਰੋਕ ਲਿਆ ਤੇ ਉਹਦੇ 'ਤੇ ਇਲਜ਼ਾਮ ਲਾ ਦਿੱਤਾ ਕਿ ਤੂੰ ਕਿਰਪਾਨ ਆਪਣੇ ਹੱਥ 'ਚ ਕਿਉਂ ਫੜੀ ਹੈ? ਤਾਂ ਉਹਨੇ ਭਾਵੇਂ ਜੋ ਮਰਜ਼ੀ ਆਖਿਆ, ਇਹਦੇ ਕਰਕੇ ਮੈਂ ਫੜੀ ਹੈ, ਪਰ ਪੁਲਿਸ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੇ ਘਰ ਖਬਰ ਦਿੱਤੀ, ਪੰਚਾਇਤ ਅਤੇ ਮਾਤਾ ਪਿਤਾ ਅਗਲੇ ਦਿਨ ਅਦਾਲਤ ਵਿੱਚ ਆਏ। ਅਦਾਲਤ ਨੇ, ਜੱਜ ਨੇ ਉਹਨੂੰ ਨਾਬਾਲਗ ਜਾਣ ਕੇ ਉਦੋਂ ਤਾਂ ਰਿਹਾ ਕਰ ਦਿੱਤਾ, ਪਰ ਨਾਲ ਇਹ ਟਿੱਪਣੀ ਕੀਤੀ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਗੁਲਾਮ ਬਣ ਚੁੱਕੇ ਹੋ, ਤੁਸੀਂ ਗੁਲਾਮੀ ਨੂੰ ਸਵੀਕਾਰ ਕਰਨਾ ਪਵੇਗਾ। ਸਰਕਾਰ ਦਾ ਹੁਕਮ ਹੈ ਕਿ ਤੁਸੀਂ ਕਿਰਪਾਨ ਇਸ ਤਰ੍ਹਾਂ ਹੱਥ ਵਿੱਚ ਨਹੀਂ ਪਕੜ ਸਕਦੇ, ਇਹ ਕਾਨੂੰਨ ਦੇ ਮੁਤਾਬਕ ਅਪਰਾਧ ਹੈ ਤੇ ਮੈਂ ਇਸੇ ਕਰਕੇ ਇਸ ਅਪਰਾਧ ਦੇ ਕਾਰਨ ਇਸ ਬੱਚੇ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੱਤਾ ਸੀ, ਪਰ ਨਾਬਾਲਗ ਜਾਣ ਕੇ ਅੱਜ ਇਹਨੂੰ ਛੱਡ ਰਿਹਾ। ਪਰ ਇਸ ਗੁਲਾਮੀ ਨੂੰ ਆਪਣੇ ਅੰਦਰ ਯਾਦ ਰੱਖਿਓ ਕਿ ਨਿਯਮਾਂ ਦੀ ਉਲੰਘਣਾ ਨਹੀਂ ਕਰਿਆ ਕਰਦੇ। ਤੇ ਗੁਰੂ ਪਿਆਰ ਵਾਲਿਓ, ਆਪਾਂ ਵੀ ਕਿਸੇ ਜਿਹੜੇ ਬੱਝਵੇਂ ਨਿਯਮ ਨੇ ਉਹਨਾਂ ਦੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰ ਸਕਦੇ ਹਾਂ, ਤੇ ਨਹੀਂ ਤਾਂ ਸਾਨੂੰ ਮਾਰਾਂ ਚਾਰੇ ਪਾਸਿਓਂ ਪੈਣਗੀਆਂ। ਯਾਦ ਰੱਖੀਏ ਕਿ ਅੱਜ ਰਾਜ ਕਰਨ ਦਾ ਢੰਗ ਤਰੀਕਾ ਕੀ ਹੈ ਅਤੇ ਸਾਡੀ ਔਕਾਤ, ਸਾਡੀ ਤਾਕਤ ਕਿੰਨੀ ਕੁ ਹੈ, ਇਹਨਾਂ ਗੱਲਾਂ ਨੂੰ ਸਨਮੁਖ ਰੱਖੀਏ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।